ਦੁਨੀਆ ਦੇ ਸਭ ਤੋਂ ਵੱਡੇ ਟੈਲੀਸਕੋਪ, ਜਾਣੀ ਕਿ ਦੂਰਬੀਨ ਦੇ ਬਣਨ ਦਾ ਕੰਮ ਸ਼ੁਰੂ ਹੋ ਗਿਆ ਹੈ। ਇਸ ਦੂਰਬੀਨ ਦਾ ਇਸਤੇਮਾਲ ਅੰਤਰਿਕਸ਼ ਨੂੰ ਹੋਰ ਚੰਗੀ ਤਰ੍ਹਾਂ ਸਮਝਣ ਲਈ ਅਤੇ ਧਰਤੀ ਵਰਗੇ ਹੋਰ ਗ੍ਰਹਿਾਂ ਦੀ ਖੋਜ ਕਰਨ ਲਈ ਕੀਤਾ ਜਾਵੇਗਾ। ਇਸ ਦੂਰਬੀਨ ਨੂੰ World's Largest Eye on Sky, ਜਾਣੀ ਕਿ ਅਸਮਾਨ ਤੇ ਦੁਨੀਆ ਦੀ ਸਭ ਤੋਂ ਵੱਡੀ ਅੱਖ ਵੀ ਕਿਹਾ ਜਾਂਦਾ ਹੈ। ਇਸ ਦੂਰਬੀਨ ਦਾ ਨਾਮ EELT, ਜਾਣੀ ਕਿ European Extremely Large Telescope ਹੈ। ਇਸ ਦੇ ਮੇਨ ਲੈਂਸ ਦਾ ਡਾਇਆਮੀਟਰ 126 ਫੁੱਟ ਹੈ, ਜਿਸ ਕਰਕੇ ਇਸ ਨਾਲ ਅੰਤਰਿਕਸ਼ ਵਿੱਚ ਵਧੇਰੇ ਦੂਰ ਤੱਕ ਅਤੇ ਜ਼ਿਆਦਾ ਬਰੀਕੀ ਨਾਲ ਦੇਖਿਆ ਜਾ ਸਕੇਗਾ। ਇਹ ਦੂਰਬੀਨ ਚਿੱਲੀ ਦੇਸ਼ ਦੇ ਰੇਗਿਸਤਾਨ ਦੀ ਪਹਾੜੀ ਉੱਪਰ ਬਣਾਇਆ ਜਾ ਰਿਹਾ ਹੈ। ਇਸ ਨੂੰ ESO, ਜੋ ਕਿ ਇੱਕ ਸਪੇਸ ਰਿਸਰਚ ਆਰਗੇਨਾਈਜੇਸ਼ਨ ਹੈ, ਉਹ ਬਣਾ ਰਹੀ ਹੈ। 16 ਦੇਸ਼ ਇਸ ਆਰਗੇਨਾਈਜੇਸ਼ਨ ਦੇ ਮੈਂਬਰ ਹਨ। ਇਸ ਨੂੰ ਬਣਾਉਣ ਦਾ ਖਰਚਾ 1 ਬਿਲੀਅਨ ਯੂਰੋ, ਜਾਣੀ ਕਿ 7000 ਕਰੋੜ ਰੁਪਏ ਤੋਂ ਵੱਧ ਆਵੇਗਾ ਅਤੇ ਇਹ 2024 ਵਿੱਚ ਬਣ ਕੇ ਤਿਆਰ ਹੋ ਜਾਵੇਗਾ। ਸਟੀਫਨ ਹਾਕਿੰਗ, ਜੋ ਕਿ ਦੁਨੀਆ ਦਾ ਸਭ ਤੋਂ ਮਸ਼ਹੂਰ ਅੰਤਰਿਕਸ਼ ਦਾ ਵਿਗਿਆਨਕ ਹੈ, ਉਸਨੇ ਹਾਲ ਹੀ ਵਿੱਚ ਕਿਹਾ ਸੀ ਕਿ ਇਨਸਾਨਾਂ ਨੂੰ 100 ਸਾਲ ਅੰਦਰ ਧਰਤੀ ਛੱਡਣੀ ਪੈ ਸਕਦੀ ਹੈ, ਕਿਉਂਕਿ ਵਿਗੜਦੇ ਵਾਤਾਵਰਣ ਅਤੇ ਵੱਧ ਰਹੀ ਆਬਾਦੀ ਕਾਰਨ ਧਰਤੀ ਤੇ ਰਹਿਣਾ ਮੁਸ਼ਕਿਲ ਹੋ ਸਕਦਾ ਹੈ। ਇਹ ਟੈਲੀਸਕੋਪ ਇਨਸਾਨ ਦੀ ਹੋਂਦ ਬਰਕਰਾਰ ਰੱਖਣ ਲਈ ਬੇਹੱਦ ਮਦਦਗਾਰ ਸਾਬਿਤ ਹੋ ਸਕਦਾ ਹੈ ਅਤੇ ਇਸ ਨਾਲ ਵਿਗਿਆਨ ਦੇ ਖੇਤਰ ਵਿੱਚ ਬਹੁਤ ਮਦਦ ਮਿਲੇਗੀ। SoPunjabi ਇੱਕ ਮੁਹਿੰਮ ਹੈ, ਜਿਸ ਦੇ ਜ਼ਰੀਏ ਅਸੀਂ ਉਹ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਜੋ ਸਾਡੇ ਸਭ ਦੀ ਜ਼ਿੰਦਗੀ ਵਿੱਚ ਮਾਇਨੇ ਰੱਖਦੀ ਹੈ। ਇਸ ਲਈ ਇਸ ਪੇਜ ਨੂੰ ਲਾਈਕ ਕਰੋ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ।